ਅੱਜ ਦੇ ਇਸ ਮੈਡੀਟੇਸ਼ਨ ਦੇ ਵਿੱਚ ਆਈ ਦੇਸ ਬਰੀðਿੰਗ ਪ੍ਰੈਕਟਿਸ ਦੇ ਵਿੱਚ ਆਪਾਂ ਸਾਰੇ ਜਣੇ ਵੀ ਆਰ ਗੋਇੰਗ ਟੂ ਵਿਜ਼ਿਟ ਅ ਪੋਰਟਲ ਅਜੀਪਨ ਪੋਰਟਲ ਵਿਜ਼ਿਟ ਕਰਾਂਗੇ ਕੱਲ ਨੂੰ ਆਪਾਂ ਇੱਕ ਵਾਰੀ ਫਿਰ ਤੋਂ ਕਰਾਂਗੇ ਔਰ ਜਿਹੜਾ ਜਿਹੜਾ ਨੂੰ ਅੱਜ ਦੇ ਇਸ ਪੋਰਟਲ ਦੇ ਵਿੱਚ ਜੋ ਆਪਾਂ ਕਰਨਾ ਹੈ ਤੁਸੀਂ ਉਹਨੂੰ ਮਿਲ ਲਿਆ ਮੁਬਾਰਕ ਹੋਣੇ ਤੁਹਾਨੂੰ ਜੇ ਆਜਣਾ ਹੈ ਕੱਲ ਨੂੰ ਹੀ ਹੋ ਜਾਊਗਾ ਟੌਨਚੂ ਬਰੇ ਚੰਨ ਨੱਕ ਤੇ ਨਾਲ ਸ਼ੁਰੂ ਕਰੋ ਮੂਦਰੇ ਸਭਾ ਇਕ ਵਾਰ ਫਿਰ ਤੋਂ ਨੱਕ ਤੇ ਨਾਲ ਹਲੋ and more than i said var karo mai hun tonu repeat nahi karungi saade bare vich hun tusi sabne yaad rakhna hai ki mai jeh rite dassan ya na dassa tora sa nak tere ayega modare breathe out karoge kyuki mai hun tonu baki de instructions nahi mai tonu oh dene shuru karungi theek hai ji okay shit sab so, नकदे स लगे हुए डूंगा सा, सीह दा बार करते हुए अपने अपनी अखाँ नंबर तीन लाके आओ नंबर तीन नंबर तीन नंबर तीन ਮੋਹਰ ਐ ਸਵਾਰ ਕਰਦੇ ਹੋਏ ਅੱਖਾਂ ਦੇ ਅੱਗੇ ਨੰਬਰ 2 ਨੰਬਰ 2 ਨੰਬਰ 2 ਮੋਹਰ ਐ ਸਵਾਰ ਕਰਦੇ ਹੋਏ ਨੰਬਰ 1 ਅੱਖਾਂ ਦੇ ਅੱਗੇ ਅੱਖਾਂ ਬੰਦ ਰੱਖਣੀਆਂ ਨੰਬਰ 1 ਨੰਬਰ 1 ਨੰਬਰ 10 10 ਸਾਰੀਆਂ ਪਿਛਗੀਆਂ ਤੇ ਆਂਦੀਆਂ ਕਿਰਿਆਵਾਂ ਦੇ ਵਿੱਚ ਥਰਡ ਹੈ সাবਕੌਂਸ਼ੀਅਸ ਤੁਹਾਡਾ ਬ੍ਰੇਨ ਐਂਡ ਮਾਈਂਡ ਆ ਉਹਨੂੰ ਪਤਾ ਹੈ ਕਿ ਜਦੋਂ ਵੀ ਨੰਬਰ 3 ਸੁਣਦਾ ਤੁਹਾਡਾ ਸਰੀਰ ਤੁਹਾਡਾ ਮਨ ਤੁਹਾਡੀ ਸੋਚ ਪੂਰੀ ਤਰ੍ਹਾਂ ਆਰਾਮ ਦੀ ਮੂद्रा ਵਿੱਚ ਚਲੀ ਜਾਂਦੀ ਹੈ ਤੁਸੀਂ ਇਸ ਵੇਲੇ ਥੋੜਾ ਸਿਰ ਪੂਰੀ ਤਰ੍ਹਾਂ ਆਰਾਮ ਦਾ ਇੱਕ ਮੂद्रा ਦੇ ਵਿੱਚ ਥੋੜਾ ਮੱਥਾ ਬਿਨਾਂ ਕਿਸੇ ਤਣਾਅ ਤੋਂ ਥੋੜਾ ਚਿਹਰਾ ਤਣਾਅ ਰਹਿਤ ਤੁਹਾਡੀ ਤਾਂ ਪੂਰੀ ਤਰ੍ਹਾਂ ਤਣਾਅ ਰਹਿਤ ਹੈ ਤੁਹਾਡੇ ਮੋਢੇ ਤਣਾਅ ਰਹਿਤ ਨੇ ਤੁਹਾਡੀ ਰੀੜ ਦੀ ਹੱਡੀ ਪੂਰੀ ਤਰ੍ਹਾਂ ਤਣਾਅ ਤੋਂ ਬਾਰੇ ਤੁਹਾਡੇ ਅਲਤਾਂ ਤੁਹਾਡੇ ਗੋਡੇ ਪੈਨੀਆਂ Të rejë këtë, të rejë për, të si sërë të për anë të këtë të në altë të Do, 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 gjë do më të rejë anë, akë këndë e do në më bërë gjë ਤੋਰੇ ਕੰਨਾਂ ਦੇ ਵਿੱਚ ਆਵਾਜ਼ ਆਉਂਦੀ ਹੈ ਦੋ ਤੋਰਾ ਦਿਲ ਪੂਰੀ ਤਰ੍ਹਾਂ ਤਣਾਅ ਮੁਕਤੇ ਤੁਹਾਨੂੰ ਸਾਹ ਵੀ ਬਹੁਤ ਸੌਖਾ ਆ ਰਿਹਾ ਤੁਸੀਂ ਬੜੇ ਆਰਾਮ ਦੇ ਨਾਲ ਨਕਤੇ ਰਾਂ ਸਾਹ ਲੈ ਰਹੇ ਹੋ ਮੂਦਰਾਇਂ ਸਾਵਾ ਕਰ ਰਹੇ ਹੋ ਅਲਤੋਸੀ ਐਸ ਪਰਲੋ ਐਸ ਸਮੇਂ ਨੂੰ ਐਸ ਸਾਹ ਨੂੰ ਪੂਰੀ ਤਰ੍ਹਾਂ ਮਾਨ ਰਹਿਣ ਐਸ ਪਲ ਦੇ ਵਿੱਚ ਤੁਹਾਡੀ ਜ਼ਿੰਦਗੀ ਬਹੁਤ ਖੂਬਸੂਰਤ ਹੈ ਤੇ ਤੁਹਾਨੂੰ ਇਹ ਪਤਾ ਹੈ ਕਿ ਆਂ ਦਾ ਹਰ ਇੱਕ ਪਲ ਤੁਹਾਡੀ ਜ਼ਿੰਦਗੀ ਦੇ ਲਈ ਬੇਹੱਦ ਖੂਬਸੂਰਤ ਹੈ ਇੱਕ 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 ਤੁਸੀਂ ਜ਼ਿੰਦਗੀ ਦੇ ਵਿੱਚ ਨੰਬਰ 1 ਹੋ ਤੁਸੀਂ ਤੁਹਾਡੇ ਆਪਣੇ ਆਪ ਦੇ ਵਾਸਤੇ ਨੰਬਰ 1 ਹੋ ਤੁਸੀਂ ਸਿਰ ਤੋਂ ਪੈਰਾਂ ਤਾਈ ਤਣਾਵ ਰਹੇ ਤੁਸੀਂ ਪੂਰੀ ਤਰ੍ਹਾਂ ਥੋੜਾ ਦਿਲ ਥੋੜਾ ਦਿਮਾਗ ਤਣਾਅ ਤੋਂ ਮੁਕਤ ਤੇ ਤੁਸੀਂ ਜਦੋਂ ਵੀ ਨੰਬਰ 1 ਸੁਣੋਗੇ ਤਾਂ ਤੁਹਾਨੂੰ ਇੱਕਦਮ ਇਹ ਅਹਿਸਾਸ ਹੋਏਗਾ ਕਿ ਤੁਸੀਂ ਨੰਬਰ 1 ਹੋ ਕਿ ਤੁਸੀਂ ਹਮੇਸ਼ਾ ਨਾ ਸਿਰਫ ਤੁਹਾਡੀ ਜ਼ਿੰਦਗੀ ਦੇ ਵਿੱਚ ਸੋ ਹਰ ਇੱਕ ਮਕਾਮ ਦੇ ਉੱਤੇ ਨੰਬਰ 1 ਬਣਨ ਦੀ ਖਾਹਿਸ਼ ਨੰਬਰ 1 ਬਣਨ ਦੀ ਤਾਕਤ ਤੁਹਾਡੇ ਅੰਦਰ ਹਮੇਸ਼ਾ ਰਹੇਗੀ ਮੈਂ ਹੁਣ ਇਕਵਲਫਰਟੋ ਕੁਝ ਨੰਬਰ ਬੋਲਾਂਗੀ ਜਿਉਂ-ਜਿਉਂ ਤੁਸੀਂ ਇਹ ਨੰਬਰ ਸੁਣੋਗੇ ਤੁਸੀਂ ਧਿਆਨ ਦੀ ਗਹਿਰਾਈ ਦੇ ਵਿੱਚ ਆਉਂਗੇ ਇਹ ਵੀ ਹੈ ਜਿਵੇਂ ਤੁਹਾਡੇ ਸਾਹਮਣੇ ਇੱਕ ਦਰਵਾਜ਼ਾ ਖੁੱਲ ਰਿਹਾ ਔਰ ਤੁਸੀਂ ਧਿਆਨ ਦੀ ਗਹਿਰਾਈ ਦੇ ਵਿੱਚ ਡੂੰਘੇ ਜਾ ਰਹੇ ਹੋਗੇ ਇਸ ਡੂੰਘਾਈ ਵਿੱਚ ਜਾਂਦੇ ਹੋਏ ਵੀ ਤੁਸੀਂ ਅਗਰ ਉੱਠਣਾ ਚਾਹੋ ਅਗਰ ਅੱਖਾਂ ਖੋਲ੍ਹਣੀਆਂ ਚਾਹੋ ਅਕਮੇ ਕਾਲ ਸਕਦੇ ਹੋ ਅਗਰ ਜਾਗਣਾ ਚਾਹੋ ਜਾਗ ਸਕਦੇ ਹੋ ਅਗਰ ਉੱਠ ਕੇ ਕੁਝ ਕਰਨਾ ਹੋਵੇ ਤੁਸੀਂ ਕਰ ਵੀ ਸਕਦੇ ਹੋ ਅਗਰ ਤੁਹਾਨੂੰ ਕੋਈ ਆਵਾਜ਼ ਲਗਾ ਰਿਹਾ ਹੋਵੇਗਾ ਤੁਸੀਂ ਉਹਦੀ ਵੀ ਜਵਾਬ ਦੇ ਸਕਦੇ ਹੋ ਪਰ ਇਸੇ ਨਾਲ ਨਾ ਤੁਸੀਂ ਅਗਰ ਨਾ ਉੱਠੇ ਨਾ ਜਵਾਬ ਦਿੱਤਾ ਤਾਂ ਤੁਸੀਂ ਧਿਆਨ ਦੀ ਪੂਰੀ ਗਹਿਰਾਈ ਦੇ ਵਿੱਚ ਚਾਉਗੇ 10 9 8 7 6 5 4 3 ਦੋ ਇੱਕ ਤੁਸੀਂ ਧਿਆਨ ਦੀ ਗਹਿਰਾਈ ਦੇ ਵਿੱਚ ਹੋ ਤੁਹਾਡਾ ਸਰੀਰ ਪੂਰੀ ਤਰ੍ਹਾਂ ਤਣਾਅ ਮੁਕਤ ਹੈ ਤੁਹਾਡੀ ਆਤਮਾ ਐਸਵੇਹ ਪੂਰੀ ਤਰ੍ਹਾਂ ਆਜ਼ਾਦ ਹੈ वो इस वे जिथे भी जाए तो लैके जा सकती है थोड़े सामने एक दरवाजा है दो कदम अगे दो कदम अगे बढ़ाओ उस दरवाजे न खोलो ਤੇਸਰ ਵਾਗ ਦੇ ਅੱਗੇ ਤੁਹਾਡੀ ਮਨਪਸੰਦ ਜਗ੍ਹਾ ਹੈ ਖੂਬਸੂਰਤ ਸ਼ਾਂਤ ਮਈ ਪਿਆਰ ਨਾਲ ਭਰੀ ਹੋਈ ਖੁਸ਼ੀਆਂ ਨਾਲ ਭਰੀ ਹੋਈ आगे बढ़ो, तीन कदम हो, उस कमरे में कोई है, दो कदम हो, और तुम्हारे तो सामने, तो सीम ਕਿ ਤੁਸੀਂ ਆਪਣੇ ਆਪ ਨੂੰ ਦੇਖ ਕੇ ਬੇहद ਹੈਰਾਨ ਵੀ ਹੋ ਖੁਸ਼ ਵੀ ਹੋ ਕਿਉਂਕਿ ਤੁਹਾਡਾ ਇਹ ਆਪਣਾ ਬੇहद ਖੁਸ਼ ਬੇहद ਸਿਹਤਮੰਦ ਬੇहद ਸਫਲ ਤੇਹਦ ਹਰ ਚੀਜ਼ ਦੇ ਵਿੱਚ ਬੇਹੱਦ ਹੈ ਜੋ ਵੀ ਕੁਝ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ ਜੋ ਵੀ ਕੁਝ ਤੁਸੀਂ ਸੋਚਿਆ ਹੋਇਆ ਤੁਹਾਡੇ ਇਸ ਤੁਹਾਡੇ ਆਪਣੇ ਆਪ ਦੇ ਕੋਲ ਇਹ ਸਾਰਾ ਕੁਝ ਹੈ ਤੁਹਾਡਾ ਇਹ ਤੁਹਾਡਾ ਆਪਣਾ ਤੁਹਾਡੇ ਮੋਢੇ ਉਤੇ ਹੱਥ ਰੱਖਦੇ। ਹਾਂ। ਤੁਹਾਨੂੰ ਇਹ ਮਹਿਸੂਸ ਹੋ ਰਿਹਾ ਜਿਵੇਂ ਉਸ ਹੱਥ ਤੇ ਰਹੇ। ਉਹਨਾਂ ਦੀ ਊਰਜਾ ਤੁਹਾਡੇ ਕੋਲ ਪਹੁੰਚ ਚੋਈਏ। ਤੁਸੀਂ ਆਪਣੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖ ਰਹੇ ਹੋ। ਏਨਾ ਜ਼ਿਆਦਾ ਪਿਆਰ ਸ਼ਾਇਦ આજ ਤੱਕ ਤੁਸੀਂ ਜ਼ਿੰਦਗੀ ਵਿੱਚ ਕਦੇ ਮਾਲਿਆ ਨਹੀਂ ਜਿਹੜਾ ਪਿਆਰ ਤੁਹਾਨੂੰ ਸਿਰਫ ਇੱਕ ਹੱਥ ਦੇ ਅਹਿਸਾਸ ਨਾਲ ਨਿਭਰੇ ਤੁਸੀਂ ਬਿਨਾ ਕੁਝ ਬੋਲੇ ਨਾ ਸਭ ਕੁਝ ਸਮਝ ਜਾਣਾ ਤੁਹਾਡੇ ਅੰਦਰ ਜਿੰਨੀਆਂ ਵੀ ਲਾਸਾਂ ਸਨ ਅਸਰ ਨੋਟ ਚੁਕਿਆ ਨਾ ਤੁਹਾਨੂੰ ਇਹ ਅਸਰ ਹੋ ਚੁੱਕਾ ਕਿ ਜੋ ਵੀ ਤੁਸੀਂ ਚਾਹੁੰਦੇ ਹੋ ਉਹ ਤੁਹਾਡੇ ਕੋਲ ਹੈ ਹਰ ਖੁਸ਼ੀ ਸੇਤ ਪਿਆਰ ਆਪਣਾ ਆਪ ਸਫਲਤਾ ਚੰਗੀ ਹੈ ਚੰਗੀ ਸੋਚ ਸਕਾਰਾਤਮਕ ਸੋਚ ਗਾਉ ਵਧਰੰਦੀ ਇੱਕ ਅਜਈ ਮਿੱਟੀ ਅੱਗ ਜਿਹੜੀ ਕਦੇ ਵੀ ਬੁਝੇਗੀ ਨਹੀਂ ਬਿਨਾ ਕੁਝ ਬੋਲੇਆ ਤੁਸੀਂ ਤੇਰ ਸਾਰੀਆਂ ਗੱਲਾਂ ਕਰ ਚੁੱਕੇ ਹੋ ਫਿਰ ਉਠਖੜੇ ਥੋੜੇ ਅੰਦਰੋਂ ਜਿਵੇਂ ਆਵਾਜ਼ ਆਈ ਸਮਾਹ ਹੋ ਚੁੱਕੇ ਅਨਾਲ ਦਿਨ ਥੋੜਾ ਦੂਸਰਾ ਆਪਣਾ ਥੋੜੇ ਮੋੜੇ ਤੋਂ ਆਪਣਾ ਹੱਥ ਪਰੇ ਕਰ ਦਿੱਤਾ ਅਲ ਦਸੀ ਨਜ਼ਰਾਂ ਦੇ ਨਾਲ ਗੱਲ ਕਰਕੇ ਅਲ ਵਿਦਾ ਕਰਕੇ ਦਰਵਾਜ਼ੇ ਵੱਲ ਮੁੜਦੇ ਹਾਂ ਦਰਵਾਜ਼ੇ ਤੋਂ ਅੱਗੇ ਇਸਰਵਾਜ਼ੇ ਦੁਬਾਰਾ ਤੁਸੀਂ ਪੂਰੀ ਤਰ੍ਹਾਂ ਉਜਾਲਨ ਨਾਲ ਭਰੇ ਹੋਇਆ। ਤੁਹਾਡੇ ਅੰਦਰ ਇੱਕ ਅੱਲਾਹਕੀ ਖੁਸ਼ੀ ਹੈ। ਤੁਹਾਡੇ ਦਿਲ ਨੂੰ, ਤੁਹਾਡੀ ਸੋਚ ਨੂੰ ਪਤਾ ਹੈ ਕਿ ਤੁਸੀਂ ਜੋ ਕੁਝ ਵੀ ਚਾਹੁੰਦੇ ਸੀ ਤੁਹਾਨੂੰ ਉਹ ਪ੍ਰਾਪਤ ਹੋ ਚੁੱਕਾ ਹੈ। ਤੁਹਾਡੀ ਜ਼ਿੰਦਗੀ ਬਿਹਤਰ ਹੋ ਰਹੀ ਹੈ, ਬਿਹਤਰ ਹੋ ਚੁੱਕੀ ਹੈ ਤੇ ਬਿਹਤਰ ਹੁੰਦੀ ਜਾਏਗੀ। ਤੁਸੀਂ اپنی زندگی ਦੇ ਵਿੱਚ ਹੁਣ ਜੋ ਵੀ ਹਾਸਲ ਕਰਨਾ ਹੈ ਤੁਹਾਨੂੰ ਹਾਸਲ ਕਰਨ ਦੇ ਵਾਸਤੇ ਕੋਈ ਭਜਨਕ ਨਹੀਂ ਕਰਨੀ ਪਾਏਗੀ ਕਿਉਂਕਿ ਉਹ ਸਭ ਤੁਹਾਡੇ ਸਾਹਮਣੇ ਤੁਹਾਡੇ ਅੱਗੇ ਆਪਣੇ ਆਪ ਆਉਂਦਾ ਜਾਏਗਾ ਗੁਰਿਆਂ ਦੇ ਵਿੱਚ ਵਿਸ਼ਵਾਸ ਪੂਰੀ ਤਰ੍ਹਾਂ ਪੱਕਾ ਹੋ ਚੁੱਕਾ ਹੈ ਕਿਉਂਕਿ ਹੁਣ ਤੁਹਾਨੂੰ ਪਤਾ ਹੈ ਕਿ ਇਹ ਐਉਂ ਹੀ ਹੈ थोड़ी सेहत पूरी तरह ठीक है तुझी मानसिक शरीरक आत्मक ऊर्जात्मक रूप सेहतमंद हो और थोड़ा दिल खुश है ਸੀ ਆਪਾਂ ਨੂੰ ਦੱਸਦੇ ਹਾਂ ਮੈਂ ਵੀ ਮੈਂ ਵੀ ਮੈਂ ਵੀ ਅਸੀਂ ਇਹਨਾਂ ਦਾ ਸੀਟ ਦੂੰਗੇ ਨਾ ਕਰਾਈ ਡੁੰਗਾ ਸਾਫ ਕਰਦੇ ਹਾਂ। ਪਰ ਮੂਰੇ ਇਸਾ ਬਾਅਦ ਕਰਦੇ ਹਾਂ। ਤੇ ਇਸਾ ਇਵੇਂ ਨੇ ਜਿਵੇਂ ਤੁਹਾਡੇ ਅੰਦਰ ਤੁਹਾਡੀ ਇਹ ਸਚਾਈ ਨੂੰ ਪੱਕਾ ਕਰਦੇ ਪੈ ਰਹੇ। ਇੱਕ ਵਾਰੀ ਫਿਰ ਤੋਂ ਇਸਾ ਕਰੋ। ਇੱਕ ਵਾਰੀ ਫਿਰ एक सावध और एक और डूंगा सा नाक तेरा ही लंदे होए मुड़ा है सार बार करो इस तो आगे मैं गिनती कराऊंगी ਤੇ ਜਦੋਂ ਇਹ ਗਿਣਤੀ ਮੁੱਕ ਗਈ ਉਹ ਉਸ ਵੇਲੇ ਤੁਸੀਂ ਧਿਆਨ ਦਿਓ ਇਹਨਾਂ ਗਹਿਰਾਈਆਂ ਦੇ ਵਿੱਚੋਂ ਵਾਪਸ ਆਪਣੀ ਜ਼ਿੰਦਗੀ ਦੇ ਵਿੱਚ ਆਉਂਗੇ ਪਰ ਤੁਹਾਨੂੰ ਪਤਾ ਕਿ ਤੁਹਾਡੀ ਜ਼ਿੰਦਗੀ ਬਦਲ ਚੁੱਕੀ ਹੈ ਇੱਕ ਇਹ ਆਰਾਮ ਇਤਨਾ ਮੁਕਤ ਹੋਣਾ ਹੁਣ ਤੁਹਾਡਾ ਸੁਭਾਅ ਹੈ 2 ਖੁਸ਼ੀ ਤੁਹਾਡੇ ਅੰਦਰ ਰਹਿਣ ਵਾਲਾ ਸਦੀਵੀ ਅਹਿਸਾਸ ਹੈ 3 ਸਿਹਤ ਤੁਹਾਡੀ ਅਜ਼ੀਜ਼ ਦੋਸਤ ਹੈ 4 ਸਫਲਤਾ ਤੁਹਾਡਾ ਇਹ ਨਾਮ ਹੈ ਪੰਜ ਤੁਹਾਡੀ ਜ਼ਿੰਦਗੀ ਦੇਖ ਕਿਉਂ ਸਿਰਥੀ ਪੰਜ ਤੂੰ ਤੇ ਜੀ ਵਾਪਸ ਧਿਆਨ ਦਿਆਂ ਗਹਿਰਾਂ ਇਹ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਕਦਮ ਰੱਖੋ ਤੇ ਆਪਣੀ ਐਸੀ ਖੂਬਸੂਰਤ ਜ਼ਿੰਦਗੀ ਨੂੰ ਮਾਣੋ ਤਾਂ